ਇਹ ਹੈ ਜੀ ਭੀਖੀ ਦਾ ਮਸ਼ਹੂਰ ਪਕੌੜਿਆਂ ਵਾਲਾ ਕਟਾਰੀਆ, ਜਿਹੜਾ ਕਟਾਰੀਏ ਦੇ ਨਾਂ ਨਾਲ ਮਸ਼ਹੂਰ ਹੈ। ਅੱਜ ਤੁਹਾਨੂੰ ਮਿਲਾਉਣੇ ਆ ਇਹਦੇ ਨਾਲ, ਦਿਖਾਉਣੇ ਆ ਤੁਹਾਨੂੰ ਕਿਵੇਂ ਪਕੌੜੇ ਬਣਦੇ ਨੇ, ਕਿਵੇਂ ਇਹ ਬਣਾਉਂਦਾ। ਕਰੀਬ 55 ਸਾਲਾਂ ਤੋਂ ਇਹ ਪਕੌੜੇ ਬਣਾ ਰਿਹਾ ਜੀ। ਇਹ ਮਾਨਸਾ ਬਠਿੰਡਾ ਰੋਡ, ਮੇਨ ਰੋਡ ਤੇ ਇਹਦੀ ਰੇਹੜੀ ਲੱਗੀ ਹੋਈ ਹੈ। ਇਹਦੀਆਂ ਮਿਰਚਾਂ, ਇਹਦੇ ਗੋਭੀ ਵਾਲੇ ਪਕੌੜੇ, ਇਹਦੇ ਆਲੂ ਵਾਲੇ ਪਕੌੜੇ, ਆਲੂ ਵਾਲੀ ਟਿੱਕੀ ਦੂਰ ਦੂਰ ਚੰਡੀਗੜ੍ਹ ਤੱਕ ਮਸ਼ਹੂਰ ਹੈ। ਹਮੇਸ਼ਾ ਰੋਜ਼ ਦੀ ਰੋਜ਼ ਤਾਜ਼ਾ ਤੇਲ, ਤਾਜ਼ੀਆਂ ਮਿਰਚਾਂ, ਤਾਜ਼ੇ ਆਲੂ ਲੈ ਕੇ ਇਹ ਸਾਫ਼ ਸੁਥਰਾ ਤਾਜ਼ਾ ਤੇਲ ਰੋਜ਼ ਦੀ ਰੋਜ਼ ਬਣਾਉਂਦਾ ਹੈ। ਇਹ ਦੇਖੋ, ਤਾਜ਼ਾ ਬੇਸਣ ਘੋਲਿਆ ਹੋਇਆ। ਕਿਸੇ ਟਾਈਮ ਬੜੀ ਚੜ੍ਹਾਈ ਹੁੰਦੀ ਸੀ ਇਹਦੀ ਵੀ, ਪਰ ਟਾਈਮ ਬਦਲਦਾ ਗਿਆ। ਹੁਣ ਇਹਦੇ ਸ਼ੁੱਧ ਪਕੌੜੇ ਖਾਣ ਵਾਲਾ ਕੋਈ ਰਿਹਾ ਨਹੀਂ। ਬਹੁਤ ਘੱਟ ਲੋਕ ਨੇ ਜੋ ਇਹਦੇ ਬੇਸਣ ਦੇ ਇਸ ਤਰ੍ਹਾਂ ਦੇ ਪਕੌੜੇ ਖਾਂਦੇ ਨੇ, ਕਿਉਂਕਿ ਨਵੀਆਂ ਚਾਈਨੀਜ਼ ਚੀਜ਼ਾਂ, ਚਾਈਨੀਜ਼ ਫੂਡ ਆਉਣ ਨਾਲ, ਬਰਗਰ ਕੁਲਚੇ ਆਉਣ ਨਾਲ ਸਾਰੀ ਨਵੀਂ ਜਨਰੇਸ਼ਨ ਹੈ ਜਿਹੜੀ ਉੱਧਰ ਪੈ ਗਈ। ਇਹਦੇ ਪਕੌੜਿਆਂ ਦੇ ਹੁਣ ਗਾਹਕ ਨੇ ਜਿਹੜੇ ਕਦਰਦਾਨ ਨੇ, ਉਹ ਬਹੁਤ ਘੱਟ ਰਹਿ ਗਏ। ਇਹ ਦੇਖੋ ਜੀ, ਕਿੰਨੀ ਹਾਰਡ ਮਿਹਨਤ ਕਰਦਾ ਇਹ। ਸਾਰਾ ਦਿਨ ਆਉਂਦਾ, ਆਲੂ ਉਬਾਲਣੇ, ਟਿੱਕੀਆਂ ਬਣਾਉਣੀਆਂ, ਫਿਰ ਤੇਲ ਲਿਆ ਕੇ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇਹ ਤੋਂ ਸਾਫ਼ ਸੁਥਰਾ ਅਤੇ ਤਾਜ਼ੀ ਚੀਜ਼ ਕੋਈ ਨਹੀਂ ਬਣਾਉਂਦਾ ਭੀਖੀ 'ਚ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਵੀ ਕਰਾਂਗੇ ਵੀ ਜਦੋਂ ਵੀ ਕਦੇ ਇੱਧਰ ਆਉਂ ਜਾਓ ਤਾਂ ਕਟਾਰੀਏ ਦੇ ਮਸ਼ਹੂਰ ਪਕੌੜੇ, ਮਸ਼ਹੂਰ ਇਹਨਾਂ ਦੀਆਂ ਮਿਰਚਾਂ ਜ਼ਰੂਰ ਖਾ ਕੇ ਜਾਓ। ਇਹ ਵੇਖੋ ਜੀ, ਤਾਜ਼ਾ ਤੇਲ ਹੈ, ਤਾਜ਼ੀਆਂ ਤਾਜ਼ੀਆਂ ਹਰੀਆਂ ਹਰੀਆਂ ਮਿਰਚਾਂ ਭਰੀਆਂ ਹੋਈਆਂ ਨੇ, ਜਿਹੜੀਆਂ ਚੰਡੀਗੜ੍ਹ, ਦਿੱਲੀ ਤੱਕ ਦੂਰ ਦੂਰ ਲੋਕ ਆਉਂਦੇ ਜਾਂਦੇ ਲੈ ਕੇ ਤਾਂ ਜਾਂਦੇ ਨੇ, ਪਰ ਕਦਰਦਾਨ ਬਹੁਤ ਜ਼ਿਆਦਾ ਘੱਟ ਗਏ ਇਹਨਾਂ ਚੀਜ਼ਾਂ ਦੀ। ਜਿਹੜੀਆਂ ਓਰੀਜਨਲ ਚੀਜ਼ਾਂ ਨੇ, ਓਰੀਜਨਲ ਬੇਸਣ ਹੈ, ਇਹਦੇ ਕਦਰਦਾਨ ਨਹੀਂ ਰਹੇ। ਹੁਣ ਫਾਸਟ ਫੂਡ ਦਾ ਜ਼ਮਾਨਾ ਆ ਗਿਆ, ਕਿਉਂਕਿ ਇਹ ਸਮੇਂ ਦੇ ਨਾਲ ਬਦਲ ਨਹੀਂ ਸਕਿਆ। ਫਾਸਟ ਫੂਡ ਦਾ ਜ਼ਮਾਨਾ ਹੈ, ਸਾਰੇ ਲੋਕ, ਸਾਰੇ ਬੱਚੇ, ਨਵੀਂ ਜਨਰੇਸ਼ਨ ਸਾਰੀ ਫਾਸਟ ਫੂਡ ਕੰਨੀ ਪੈ ਗਈ। ਜਿਉਂ-ਜਿਉਂ ਫਾਸਟ ਫੂਡ ਦਾ ਇਹਦਾ ਜ਼ਮਾਨਾ ਵੱਧਦਾ ਗਿਆ, ਇਹਨਾਂ ਚੀਜ਼ਾਂ ਦੀ ਕਦਰ ਘਟਦੀ ਗਈ। ਇਹ ਵੇਖੋ ਜੀ, ਤੁਸੀਂ ਸਿਲਡ ਦੇਖੋ ਵੀ 55 ਸਾਲਾਂ ਤੋਂ, ਅੱਧੀ ਸਦੀ ਤੋਂ ਵੱਧ ਹੋ ਗਈ ਇਹਨੂੰ ਪਕੌੜੇ ਬਣਾਉਂਦਿਆਂ ਨੂੰ। ਇਹ ਦੇਖ ਲਓ ਤੁਸੀਂ, ਅੱਜ ਵੀ ਕਿੰਨੇ ਹਾਲਾਤਾਂ 'ਚ ਮਿਹਨਤ ਕਰ ਰਹੇ ਨੇ, ਪਰ ਮਸਤ ਨੇ ਆਪਦੀ ਜਗ੍ਹਾ। ਸਾਰਾ ਆਸ-ਪਾਸ, ਸਾਰੇ ਆਂਢ ਗੁਆਂਢ ਸਾਰੇ ਕਹਿੰਦੇ ਨੇ, ਦੁਕਾਨਾਂ ਵਾਲੇ ਵੀ ਕਟਾਰੀਆ ਹਮੇਸ਼ਾ ਖੁਸ਼ ਦਾ ਖੁਸ਼, ਮਸਤ ਦਾ ਮਸਤ ਰਹਿੰਦਾ। ਇਹ ਵੇਖ ਲਓ, ਕਦੇ ਵੀ ਇੱਥੇ ਆਵੋ ਜਾਵੋ ਤਾਂ ਇਹਦੇ ਪਕੌੜੇ ਜ਼ਰੂਰ ਖਾ ਕੇ ਜਾਈਓ।
ਸਾਰੇ ਭੈਣ ਭਰਾਵਾਂ ਨੂੰ ਫੇਰ ਮੈਂ ਦੁਬਾਰਾ ਬੇਨਤੀ ਕਰਦਾ ਵੀ ਜਦੋਂ ਵੀ ਕਦੇ ਇੱਧਰ ਭੀਖੀ ਮਾਨਸਾ ਬਠਿੰਡਾ ਰੋਡ ਤੇ ਗੇੜਾ ਲੱਗੇ ਤਾਂ ਕਟਾਰੀਏ ਦੇ ਮਸ਼ਹੂਰ ਪਕੌੜੇ ਜ਼ਰੂਰ ਖਾ ਕੇ ਜਾਣੇ ਨੇ। ਇਹਨਾਂ ਦੀਆਂ ਮਿਰਚਾਂ, ਇਹਨਾਂ ਦੀ ਸਾਦਗੀ ਇਹ ਤੁਸੀਂ ਦੇਖ ਹੀ ਰਹੇ ਹੋ। ਇਹ ਆਲੂ ਵਾਲੇ ਪਕੌੜੇ ਨੇ ਜੀ, ਇਹ ਦੇਖੋ, ਇਹ ਬਣਾਏ ਹੋਏ ਨੇ। ਇਹ ਮਿਰਚਾਂ ਬਣੀਆਂ ਪਈਆਂ ਨੇ। ਇਹ ਆਲੂ ਵਾਲੀ ਟਿੱਕੀ ਹੈ ਜੀ। ਗੋਭੀ ਵਾਲੇ ਪਕੌੜੇ ਵੀ ਬਣਾਉਂਦੇ ਨੇ। ਹੁਣ ਥੋੜ੍ਹੀ ਜਿਹੀ ਗੋਭੀ ਮਹਿੰਗੀ ਹੈ, ਇਸ ਕਰਕੇ ਬਣਾਏ ਨਹੀਂ ਹੋਏ, ਪਰ ਗੋਭੀ ਵਾਲੇ ਪਕੌੜੇ ਵੀ ਬਣਾਉਂਦੇ ਨੇ। ਕਿਉਂਕਿ ਇਹਨਾਂ ਚੀਜ਼ਾਂ ਦੀ ਇਹਨਾਂ ਕੋਲ ਸੇਲ ਇਹਦੇ ਕੋਲ ਬਹੁਤ ਘੱਟ ਹੈ, ਇਸ ਕਰਕੇ ਇਹ ਕਹਿੰਦਾ ਵੀ ਜਿੰਨੇ ਕੁ ਰੁਪਏ ਵੱਟਦੇ ਆ ਬਸ ਓਨੇ ਕੁ ਰੁਪਏ ਦਾ ਸਮਾਨ ਆ ਜਾਂਦਾ। ਚੀਜ਼ਾਂ ਦੀ ਮਹਿੰਗਾਈ ਜ਼ਿਆਦਾ ਹੋ ਗਈ, ਪਰ ਤੁਹਾਨੂੰ ਸਭ ਤੋਂ ਸ਼ੁੱਧ ਸਾਫ਼ ਸੁਥਰੀ ਚੀਜ਼ ਇੱਥੇ ਮਿਲੂਗੀ। ਬਹੁਤ ਸਵਾਦਿਸ਼ਟ ਨੇ, ਜ਼ਰੂਰ ਆਉਂਦੇ ਜਾਂਦੇ ਖਾ ਕੇ ਜਾਈਓ। ਇਹ ਦੇਖੋ ਜੀ, ਇਹ ਇਹਨਾਂ ਦੀ ਰੇਹੜੀ ਹੈ। ਇਹ ਮਾਨਸਾ ਸੁਨਾਮ ਰੋਡ ਹੈ ਜਿਹੜੀ, ਇਹਦੇ ਵਿਚਾਲੇ ਜੇ ਲੱਗੀ ਹੋਈ ਹੈ। ਕਿਤੋਂ ਵੀ ਇਹ ਪੂਰਾ ਨਾਮ ਮਸ਼ਹੂਰ ਹੈ ਇਹਨਾਂ ਦਾ, ਕਟਾਰੀਆ ਪਕੌੜਿਆਂ ਵਾਲਾ। ਤੁਸੀਂ ਜਿੱਥੋਂ ਵੀ ਕਿਤੋਂ ਪੁੱਛੋਗੇ, ਤੁਹਾਨੂੰ ਇਹਨਾਂ ਦਾ ਐਡਰੈਸ ਉੱਥੇ ਹੀ ਦੱਸ ਦੇਣਗੇ।
ਕਟਾਰੀਏ, ਕਿੰਨਾ ਚਿਰ ਹੋ ਗਿਆ ਤੈਨੂੰ ਇਹ ਕੰਮ ਕਰਦੇ ਨੂੰ?
ਜਿਹੜੇ ਆਸ-ਪਾਸ ਕਰਨ ਵਾਲੇ ਨੇ, ਜੇ ਕੋਈ ਖੜਦਾ ਉਹਨੂੰ ਵੀ ਇਹਨਾਂ ਦਾ ਰੈਫਰੈਂਸ ਦੇਣਾ ਪੈਂਦਾ ਵੀ ਹਾਂਜੀ
55 ਸਾਲ ਹੋ ਗਏ ਜੀ।
ਕੀ ਕੀ ਬਣਾਉਣਾ ਹੁਣ ਤੂੰ ਇੱਥੇ?
ਕਟਾਰੀਏ ਕੋਲ ਆ ਜਾਓ ਪਕੌੜਿਆਂ ਵਾਲੇ।
ਮੈਂ ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਮਿਰਚਾਂ ਦੇ ਪਕੌੜੇ
ਇਹ ਹੁਣ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ
ਔਰ।
ਵੀ ਇਹਨਾਂ ਦੀ ਕਿੰਨੀ।